ਸਤਿ ਸ਼੍ਰੀ ਅਕਾਲ ਜੀ, Gurleen boutique ਜਗਰਾਉਂ ਤੇ ਤੁਹਾਡਾ ਸਵਾਗਤ ਆ। ਅੱਜ ਫਿਰ ਆਪਾਂ ਹੈਂਡ ਵਰਕ ਵਾਲੇ ਸੂਟਾਂ ਦੀ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੇ ਸੂਟ ਵੀ ਆਪਣੇ ਸਾਰੇ ਹੈਂਡ ਵਰਕ ਦੇ ਸੂਟ ਰਹਿਣਗੇ। ਇਹਨਾਂ ਸੂਟਾਂ ਦੇ ਵਿੱਚ ਕੁਝ ਆਪਣੇ ਵੈਲਵਟ ਵਾਲੇ ਸੂਟ ਵੀ ਆ, ਕੁਝ ਨਾ ਮੇਰੀਆਂ ਵਿੱਚ ਇਦਾਂ ਵੀਡੀਓ ਬਣੀਆਂ ਹੋਈਆਂ ਸੀ ਜਿਹੜੀਆਂ ਕਿ ਵੀ ਇੱਕ ਦੋ ਸੂਟ ਜਿਵੇਂ ਕੋਰੀਅਰ ਕਰਨ ਜਾਂ ਕਲਾਇੰਟ ਨੇ ਲੈਣ ਆਉਣੇ ਸੀ ਬੁਟੀਕ ਤੇ, ਵੀ ਉਹ ਛੋਟੀ ਛੋਟੀਆਂ ਆਪਾਂ ਵੀਡੀਓ ਬਣਾਈਆਂ ਹੋਈਆਂ ਸੀ, ਉਹ ਸਾਰੀਆਂ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਤੇ ਆਪਣੀ ਬੁਟੀਕ ਦੇ ਉੱਪਰ ਆਪਣੇ ਇੱਥੇ ਹੀ ਕਾਰੀਗਰ ਰੱਖੇ ਹੋਏ, ਜੇ ਤੁਸੀਂ ਕੋਈ ਸੂਟ ਦਾ ਸਟਿਚ ਵੀ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲ ਉਹ ਸਟਿਚ ਵੀ ਕਰਵਾ ਸਕਦੇ ਹੋ। ਚਲੋ ਆਪਾਂ ਸ਼ੁਰੂ ਕਰਦੇ ਹਾਂ ਪਹਿਲੇ ਸੂਟ ਵੈਲਵਟ ਵਾਲੇ ਤੋਂ। ਬਹੁਤ ਹੀ ਸੋਹਣਾ ਆਰੀ ਵਰਕ ਤੇ ਮਿਕਸ ਜਿਹਾ ਵਰਕ ਆ ਇਹ, ਆਰੀ ਤੇ ਹੈਂਡ ਦਾ ਟੱਚ। ਸਿੰਪਲ ਸੋਬਰ ਜਿਹਾ ਵਰਕ ਰਹੇਗਾ। ਘੇਰੇ ਤੇ ਕੰਮ ਕੀਤਾ ਹੋਇਆ ਇਹਦੇ, ਦੇਖ ਸਕਦੇ ਹੋ। ਘੇਰੇ ਤੇ ਬਹੁਤ ਸੋਹਣਾ ਸਕੈਲਪਿੰਗ ਵਰਕ ਹੋਇਆ ਹੋਇਆ ਤੇ ਸਲੀਵਸ ਤੇ ਹੋਇਆ ਹੋਇਆ, ਦੇਖ ਸਕਦੇ ਹੋ। ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਕੀਤਾ ਹੋਇਆ, ਆਰੀ ਤੇ ਹੈਂਡ ਦਾ ਟੱਚ ਦਿੱਤਾ ਹੋਇਆ, ਦੇਖ ਸਕਦੇ ਹੋ। ਸੋਹਣਾ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ, ਵਿੱਚ ਵਿੱਚ ਆਪਾਂ ਇਹਦੇ ਹੈਂਡ ਦਾ ਟੱਚ ਦਿੱਤਾ ਹੋਇਆ। ਪਿਓਰ ਵੈਲਵਟ ਦਾ ਇਹ ਸਟੱਫ ਰਹੇਗਾ। ਸਲੀਵਸ ਦੇ ਉੱਪਰ ਸੇਮ ਵਰਕ ਕੀਤਾ ਹੋਇਆ ਤੇ ਘੇਰੇ ਤੇ ਸਕੈਲਪਿੰਗ ਵਰਕ ਹੋਇਆ ਹੋਇਆ ਇਹਦੇ। ਤੇ ਜਿਹੜਾ ਰਹੇਗਾ ਦੁਪੱਟਾ ਨਾਲ, ਉਹ ਔਰਗੈਂਜ਼ਾ ਦਾ, ਤੇ ਇਹਦੇ ਸਲਵਾਰ ਦੇ ਪੌਂਚਿਆਂ ਤੇ ਆਪਾਂ ਕੱਟ ਵਰਕ ਕੀਤੀ ਹੋਈ ਹੈ, ਦੇਖ ਸਕਦੇ ਹੋ। ਹਲਕਾ ਜਿਹਾ ਕੰਮ ਆਪਾਂ ਸਲਵਾਰ ਦੇ ਪੌਂਚਿਆਂ ਤੇ, ਦੁਪੱਟੇ ਦੇ ਫੋਰ ਸਾਈਡ ਆਪਾਂ ਸਕੈਲਪਿੰਗ ਕੀਤੀ ਹੈ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੂਗਾ। ਹਾਂਜੀ, ਦੁਪੱਟਾ ਆਪਣਾ ਸਕੈਲਪਿੰਗ ਵਰਕ ਆ ਰਹੇਗਾ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਫੋਰ ਸਾਈਡ ਆਪਾਂ ਇਹਦੇ ਸਕੈਲਪਿੰਗ ਕੀਤੀ ਹੋਈ ਆ। ਵਿੱਚ ਇਹਦੇ ਵੀ ਆਪਾਂ ਹੈਂਡ ਦਾ ਵਰਕ ਦਿੱਤਾ ਹੋਇਆ, ਨਾਲ ਹੈਂਡ ਟੱਚ ਥੋੜਾ ਜਿਹਾ ਦਿੱਤਾ ਆਪਾਂ। ਬਹੁਤ ਹੀ ਸੋਹਣਾ ਪਿਓਰ ਔਰਗੈਂਜ਼ਾ ਦਾ ਇਹ ਦੁਪੱਟਾ ਰਹੇਗਾ। ਪਿਓਰ ਵੈਲਵਟ ਦਾ ਸੂਟ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਨੈਕਸਟ ਸੂਟ ਇਹ ਬਣ ਰਿਹਾ ਮੋਰਾਂ ਵਾਲਾ ਸੂਟ। ਬਹੁਤ ਹੀ ਸੋਹਣਾ ਹੈਵੀ ਵਰਕ ਦੇ ਵਿੱਚ ਸੂਟ ਬਣਿਆ ਹੋਇਆ। ਦੇਖਿਆ ਹੀ ਹੈ ਤੁਸੀਂ ਅੱਗੇ ਵੀ ਇਹ ਆਪਣਾ ਸੂਟ ਬਣਿਆ ਹੋਇਆ ਤੇ ਪੂਰਾ ਹੈਵੀ ਘੇਰਾ, ਬੜੇ ਸੋਹਣੇ ਇਹਦੇ ਵਿੱਚ ਮੋਹਰਾਂ, ਕਾਪਰ ਕਲਰ ਆਪਾਂ ਵਿੱਚ ਯੂਜ਼ ਕੀਤਾ ਹੈ ਤਿੱਲੇ ਦਾ। ਸਾਰਾ ਟੋਟਲੀ ਦਬਕੇ ਦਾ ਕੰਮ ਰਹੇਗਾ। ਉੱਪਰ ਸਾਰੇ ਬੂਟੀ ਪਾ ਕੇ ਆਪਾਂ ਨੈਕ ਦੇ ਉੱਪਰ ਵਰਕ ਕੀਤਾ ਹੋਇਆ, ਦੇਖ ਸਕਦੇ ਹੋ। ਪੂਰਾ ਹੈਵੀ ਨੈਕ ਰਹੇਗਾ, ਪੂਰਾ ਹੈਵੀ ਨੈਕ ਰਹੇਗਾ ਤੇ ਸ਼ੋਲਡਰ ਤੇ ਵੀ ਬੂਟਾ ਦਿੱਤਾ ਹੋਇਆ। ਸ਼ੋਲਡਰ ਤੇ ਵੀ ਬੂਟਾ ਪਾਇਆ ਤੇ ਮੂਹਰੇ ਬਾਰਡਰ ਪਾ ਕੇ ਵਿੱਚ ਆਪਾਂ ਬੂਟੀ ਦਿੱਤੀ ਆ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਸੂਟ ਦੇ ਵਿੱਚ। ਪਿਓਰ 80 ਗ੍ਰਾਮ ਕਰੇਪ ਦੇ ਵਿੱਚ ਰਹੂਗਾ। ਪਿਸਤਾ ਗ੍ਰੀਨ ਕਲਰ ਰਹੇਗਾ ਇਹਦਾ ਤੇ ਬੈਕ ਦੇ ਵਿੱਚ ਆਪਾਂ ਸਾਰੇ ਬੂਟੀ ਪਾਈ ਹੋਈ ਆ। ਬੈਕ ਦੇ ਵਿੱਚ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ। ਬੜਾ ਹੀ ਸੋਹਣਾ ਕੰਮ ਹੋਇਆ ਹੈ ਸੂਟ ਦੇ ਉੱਪਰ, ਟੋਟਲੀ ਹੈਂਡ ਵਰਕ ਆ। ਕਲਰ ਪਿਸਤਾ ਗ੍ਰੀਨ, ਪਿਓਰ 80 ਗ੍ਰਾਮ ਕਰੇਪ ਦੇ ਵਿੱਚ। ਫਿਨਿਸ਼ਿੰਗ ਜਿਹੜੀ ਆਪਾਂ ਕੀਤੀ ਹੋਈ ਆ, ਉਹ ਟਿਸ਼ੂ ਦੇ ਨਾਲ ਕੀਤੀ ਹੋਈ ਆ। ਤੇ ਨਾਲ ਜਿਹੜਾ ਆਪਾਂ ਰੈਡੀ ਕੀਤਾ ਇਹਦੇ ਸ਼ਰਾਰਾ ਕੀਤਾ। ਵੈਸੇ ਫੋਟੋ ਨਾ ਡੰਮੀ ਤੇ ਵੀ ਲੈ ਲਿਆ ਕਰੋ। ਹਾਂਜੀ, ਨਾਲ ਬਣਿਆ ਹੋਇਆ ਸ਼ਰਾਰਾ, ਪੂਰਾ ਫਲੇਅਰ ਰਹੇਗਾ ਸ਼ਰਾਰੇ ਦਾ, ਦੇਖ ਸਕਦੇ ਹੋ। ਪੂਰਾ ਫਲੇਅਰ ਦੇ ਵਿੱਚ ਆਪਾਂ ਇਹਦਾ ਸ਼ਰਾਰਾ ਰੈਡੀ ਕੀਤਾ। ਵਿੱਚ ਸਾਰੇ ਜਾਲ ਵਰਕ ਰਹੇਗਾ, ਬੂਟੀ ਪਾਈ ਆ ਤੇ ਘੇਰੇ ਤੇ ਜਿਹੜੀ ਆਪਾਂ ਫਿਨਿਸ਼ਿੰਗ ਕੀਤੀ ਆ, ਲੇਸ ਲਾ ਕੇ ਕੀਤੀ ਆ, ਦੇਖ ਸਕਦੇ ਹੋ। ਘੇਰੇ ਦੀ ਫਿਨਿਸ਼ਿੰਗ ਆਪਾਂ ਲੇਸ ਲਾ ਕੇ ਕੀਤੀ ਆ। ਵਿੱਚ ਪੂਰਾ ਹੈਵੀ ਜਾਲ ਵਿੱਚ ਆਪਾਂ ਛੋਟੀ ਛੋਟੀ ਬੂਟੀ ਪਾਈ ਆ ਦਬਕੇ ਦਬਕੇ ਦੇ ਨਾਲ, ਹਨਾ। ਇਦਾਂ ਹੀ ਆਪਾਂ ਸੇਮ ਦੁਪੱਟਾ ਰੈਡੀ ਕੀਤਾ ਇਹਦਾ।
ਜਿੱਦਾਂ ਸ਼ਰਾਰਾ ਨਾ, ਉਦਾਂ ਹੀ ਸਾਰਾ ਹੈਵੀ ਜਾਲ ਵਾਲਾ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਇਹਦੇ ਵਿੱਚ ਵੀ ਉਦਾਂ ਹੀ ਸੇਮ ਵਰਕ ਕੀਤਾ, ਫੋਰ ਸਾਈਡ ਆਪਾਂ ਲੈਸ ਲਾਈ ਹੈ, ਸੇਮ ਵਰਕ ਆਪਾਂ ਦੁਪੱਟੇ ਦੇ ਵਿੱਚ ਦਿੱਤਾ ਹੋਇਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ। ਮੋਹਰਾਂ ਵਾਲੇ ਸੂਟ ਜਿਵੇਂ ਤੁਹਾਨੂੰ ਕਹਿੰਦੇ ਹੁੰਦੇ ਆਪਾਂ, ਬਹੁਤ ਜ਼ਿਆਦਾ ਬਣ ਰਹੇ ਆ ਆਪਣੇ ਕੋਲੇ, ਹਜੇ ਵੀ ਇਹਨਾਂ ਦੇ ਆਰਡਰ ਆਪਣੇ ਕੋਲੇ ਚੱਲ ਰਹੇ ਆ ਮੋਹਰਾਂ ਵਾਲੇ ਸੂਟਾਂ ਦੇ। ਇਹ ਬਹੁਤ ਹੀ ਜਿਵੇਂ ਪਿਆਰ ਦੇ ਰਹੀਆਂ ਭੈਣਾਂ ਇਹ ਡਿਜ਼ਾਈਨ ਨੂੰ ਆਪਣੇ ਨੂੰ ਨਾ, ਬਹੁਤ ਹੀ ਸੋਹਣਾ ਜਿਵੇਂ ਇਹ ਸੂਟ ਬਣ ਰਿਹਾ। ਨੈਕਸਟ ਸੂਟ ਵੀ ਆਪਣਾ ਰਿਪੀਟ ਵਾਲਾ ਡਿਜ਼ਾਈਨ ਰਹੇਗਾ, ਉਹ ਵੀ ਭੈਣਾਂ ਨੂੰ ਬਹੁਤ ਪਸੰਦ ਆ ਰਿਹਾ ਆਪਣਾ ਬਲੈਕ ਕਲਰ ਦੇ ਵਿੱਚ, ਹਨਾ। ਕਲਰ ਦੇ ਵਿੱਚ ਇਹ ਵੀ ਤੁਸੀਂ ਆਪਣਾ ਦੇਖਿਆ ਹੋਊਗਾ ਬਣਿਆ ਹੋਇਆ ਸੂਟ, ਬਹੁਤ ਹੀ ਜ਼ਿਆਦਾ ਰਿਪੀਟ ਦੇ ਵਿੱਚ ਬਣਨ ਵਾਲਾ ਡਿਜ਼ਾਈਨ ਆ ਇਹ। ਪੂਰੀਆਂ ਹੈਵੀ ਸਲੀਵਸ, ਪਹਿਲਾਂ ਤਾਂ ਤੁਸੀਂ ਇਹਦੀਆਂ ਸਲੀਵ ਚੈੱਕ ਕਰੋ, ਬਹੁਤ ਹੀ ਸੋਹਣੀਆਂ ਪੂਰੀਆਂ ਹੈਵੀ ਜਾਲ ਨਾਲ ਸਲੀਵਸ ਬਣੀਆਂ ਹੋਈਆਂ ਨੇ। ਵਿੱਚ ਆਪਾਂ ਬਹੁਤ ਸੋਹਣਾ ਮੈਰੂਨ ਕਲਰ ਥ੍ਰੈਡ ਯੂਜ਼ ਕੀਤਾ, ਹਨਾ, ਉਹਦੇ ਨਾਲ ਸੂਟ ਦੀ ਗ੍ਰੇਸ ਹੀ ਬਹੁਤ ਸੋਹਣੀ ਆ ਗਈ ਆ। ਨੈਕ ਲਾਈਨ ਬਹੁਤ ਸੋਹਣੀ ਬਣੀ ਹੋਈ ਆ, ਬੜੀ ਸੋਹਣੀ ਕੁੜਤਾ ਪੱਟੀ ਬਣਾ ਕੇ ਵਿੱਚ ਇੱਕ ਆਪਾਂ ਬੂਟਾ ਦਿੱਤਾ ਹੋਇਆ ਉਹਦੇ। ਬਹੁਤ ਹੀ ਸੋਹਣਾ ਕੰਮ ਰਹੇਗਾ, ਘੇਰਾ ਪੂਰਾ ਹੈਵੀ ਰਹੇਗਾ ਤੇ ਮੈਰੂਨ ਕਲਰ ਨਾਲ ਆਪਾਂ ਇਹਦੀ ਵੀ ਫਿਨਿਸ਼ਿੰਗ ਕੀਤੀ ਆ। ਪੂਰਾ ਹੈਵੀ ਘੇਰੇ ਦੇ ਉੱਪਰ ਵਰਕ ਰਹੇਗਾ ਤੇ ਜਿਹੜਾ ਇਹਦੀ ਸੂਟ ਨੂੰ ਜਿਵੇਂ ਕਹਿ ਲਓ ਵੀ ਗ੍ਰੇਸ ਦਿੱਤੀ ਆ ਸਾਰੀ ਉਹਦੀ ਸਲਵਾਰ ਨੇ। ਬਹੁਤ ਹੀ ਸੋਹਣੀ ਸਲਵਾਰ ਬਣੀ ਹੋਈ ਆ, ਪੂਰੀ ਹੈਵੀ ਸਲਵਾਰ ਆ, ਦੇਖ ਸਕਦੇ ਹੋ, ਪੂਰੀ ਹੈਵੀ ਸਲਵਾਰ ਰਹੇਗੀ। ਪੂਰਾ ਹੈਵੀ ਵਰਕ ਸਲਵਾਰ ਦੇ ਉੱਪਰ ਕੀਤਾ ਹੋਇਆ। ਇਹਦੇ ਨਾਲ ਦੇ ਵੀ ਆਪਣੇ ਕੋਲ ਚਾਰ ਪੰਜ ਸੂਟ ਬਣ ਚੁੱਕੇ ਆ। ਹੁਣ ਫੇਰ ਇਹਦਾ ਭੈਣ ਹੁਣੇ ਦੇ ਕੇ ਗਈ ਆਰਡਰ ਦੇ ਕੇ ਸੂਟ ਨੂੰ, ਤੇ ਬਹੁਤ ਹੀ ਪਿਆਰਾ ਜਿਹਾ ਪੈਚ ਲਗਾ ਕੇ ਮੈਰੂਨ ਕਲਰ ਦਾ ਵਿੱਚ ਆਪਾਂ ਬਹੁਤ ਸੋਹਣਾ ਵਰਕ ਕੀਤਾ ਹੈ। ਪੂਰੀ ਹੈਵੀ ਤੇ ਸਟ੍ਰੇਟ ਸਲਵਾਰ ਰਹੇਗੀ। ਇਹਦੇ ਫੋਰ ਸਾਈਡ ਤੁਸੀਂ ਬਾਰਡਰ ਵੀ ਕਰਵਾ ਸਕਦੇ ਹੋ, ਜੇ ਦੁਪੱਟੇ ਦੇ ਵਾਲੀ ਬਾਰਡਰ ਕਰਵਾਉਣੀ ਆ, ਸਕੈਲਪਿੰਗ ਵੀ ਹੋ ਜੂਗੀ, ਬਹੁਤ ਸੋਹਣਾ ਲੱਗੂਗਾ ਇਦਾਂ ਵੀ ਬਣਿਆ ਹੋਇਆ। ਤੇ ਆਪਾਂ ਜਿੰਨਾ ਹੁਣ ਤੱਕ ਬਣਾਇਆ, ਇਹ ਸਿੰਪਲ ਦੁਪੱਟੇ ਨਾਲ ਹੀ ਬਣਾਇਆ, ਲੇਸ ਲਾ ਕੇ ਪਿਓਰ ਔਰਗੈਂਜ਼ਾ ਦੇ ਦੁਪੱਟੇ ਨਾਲ, ਬਟ ਦੁਪੱਟਾ ਆਪਾਂ ਟਾਈ ਡਾਈ ਕੀਤਾ ਹੋਇਆ, ਜਿਹਨੂੰ ਆਪਾਂ ਲਹਿਰੀਆ ਡਾਈ ਕਹਿੰਦੇ ਨੇ ਨਾ, ਉਹ ਵਾਲਾ ਡਾਈ ਕੀਤੀ ਹੋਈ ਹੈ ਇਹਦੀ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ ਪਿਓਰ ਔਰਗੈਂਜ਼ਾ ਦੇ ਵਿੱਚ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਬਲੈਕ ਕਲਰ ਦੇ ਵਿੱਚ ਜਿਵੇਂ ਹੁਣ ਤੱਕ ਬਣੇ, ਜਿੰਨੇ ਸੂਟ ਬੁੱਕ ਹੋਏ ਆਪਣੇ ਬਲੈਕ ਕਲਰ ਦੇ ਵਿੱਚ ਹੀ ਆਪਣੇ ਕੋਲੇ ਬੁੱਕ ਹੋਏ ਨੇ, ਕਿ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਐਜ਼ it is ਵੀ ਸੋਹਣਾ ਸੂਟ ਆ ਇਹ। ਹਾਂਜੀ, ਨੈਕਸਟ ਸੂਟ ਆਪਣਾ ਬੇਜ ਜਿਹਾ ਕਲਰ ਹੈਗਾ, cream beige colour. Neck line ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੈ ਵਾ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕੰਮ ਨੈਕ ਲਾਈਨ ਦੇ ਉੱਪਰ। ਸਲੀਵਸ ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ, ਦੇਖ ਸਕਦੇ ਹੋ। ਛਿੱਪੀ ਦੀਆਂ ਆਪਾਂ ਤਿੰਨ ਚਾਰ ਲਾਈਨਾਂ ਲਗਾ ਕੇ ਵਿੱਚ ਆਪਾਂ ਬਹੁਤ ਸੋਹਣਾ ਬੂਟਾ ਦਿੱਤਾ ਹੋਇਆ। ਪੂਰਾ ਹੈਵੀ ਘੇਰਾ ਰਹੇਗਾ, ਦੇਖ ਸਕਦੇ ਹੋ, ਪੂਰਾ ਹੈਵੀ ਜਿਹੜਾ ਸ਼ਰਟ ਦਾ ਘੇਰਾ, ਉੱਪਰ ਨੂੰ ਆਪਾਂ ਪੈਨਲ ਦਿੱਤੇ ਹੋਏ ਆ, ਚਾਕਾਂ ਦੇ ਉੱਪਰ ਵਿੱਚ ਪੂਰੀ ਹੈਵੀ ਐਮਬ੍ਰੋਇਡਰੀ ਰਹੇਗੀ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਸਟਾਈਲ ਦੇ ਵਿੱਚ ਨਿਊ ਡਿਜ਼ਾਈਨ ਆ ਇਹ। ਤੇ ਜਿਹੜਾ ਆਪਾਂ ਇਹਦੇ ਵਿੱਚ ਥ੍ਰੈਡ ਯੂਜ਼ ਕੀਤਾ, ਉਹ ਵੀ ਬਹੁਤ ਹੀ ਸੋਹਣਾ ਜਿਵੇਂ ਥ੍ਰੈਡ ਯੂਜ਼ ਕੀਤਾ ਹੋਇਆ ਇਹਦੇ ਵਿੱਚ। ਪੂਰੀ ਹੈਵੀ ਸਲਵਾਰ ਰਹੇਗੀ, ਦੇਖ ਸਕਦੇ ਹੋ, ਪੂਰੀ ਹੈਵੀ ਸਲਵਾਰ। ਤੇ ਸਲਵਾਰ ਦੇ ਵਿੱਚ ਵੀ ਆਪਾਂ ਵਰਕ ਦਿੱਤਾ ਹੋਇਆ, ਬਹੁਤ ਸੋਹਣੇ ਬਾਰਡਰ ਦਿੱਤੇ, ਵਿੱਚ ਆਪਾਂ ਮਹਿੰਦੀ ਕਲਰ ਦਾ ਥ੍ਰੈਡ ਯੂਜ਼ ਕੀਤਾ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਪੂਰੀ ਹੈਵੀ ਸਲਵਾਰ ਦੇ ਨਾਲ ਆਪਾਂ ਵਰਕ ਲਈ ਹੈਵੀ ਆ, ਉਦਾਂ ਸਟ੍ਰੇਟ ਸਲਵਾਰ ਆ। ਵਿੱਚ ਆਪਾਂ ਬਹੁਤ ਸੋਹਣੇ ਵਿੱਚ ਬੂਟੇ ਦਿੱਤੇ ਹੋਏ, ਦੇਖ ਸਕਦੇ ਹੋ ਨਾ, ਬਹੁਤ ਹੀ ਸੋਹਣਾ ਜਿਹਾ ਕੰਮ ਹੋਇਆ ਹੈ। ਸਟ੍ਰੇਟ ਸਲਵਾਰ ਆ ਇਹ, ਜਿਹੜਾ ਆਪਾਂ ਦੁਪੱਟਾ ਨਾਲ ਡਾਈ ਕੀਤਾ ਨਾ, ਮਹਿੰਦੀ ਕਲਰ ਦਾ ਡਾਈ ਕਰਕੇ ਆਪਾਂ ਉਹਦੇ ਤੇ ਬਹੁਤ ਸੋਹਣੀ ਲੇਸ ਲਾਈ ਹੈ। ਇਹ ਬਹੁਤ ਹੀ ਸੋਹਣਾ ਚੰਦੇਰੀ ਦਾ ਦੁਪੱਟਾ, ਅੱਜ ਕੱਲ੍ਹ ਇਹ ਵੀ ਦੁਪੱਟੇ ਆਪਣੇ ਕੋਲੇ ਬਹੁਤ ਬਣ ਰਹੇ ਨੇ, ਭੈਣਾਂ ਇਹਨਾਂ ਨੂੰ ਬੜਾ ਪਸੰਦ ਕਰ ਰਹੀਆਂ ਨੇ। ਇਹ ਸਲਿੱਪ ਵੀ ਨਹੀਂ ਹੁੰਦਾ ਦੁਪੱਟਾ, ਜਿਵੇਂ ਤੁਸੀਂ ਬੁੱਕਲ ਮਾਰ ਕੇ ਲੈਣਾ ਜਾਂ ਸਿਰ ਤੇ ਲੈਣਾ ਨਾ, ਜਿਵੇਂ ਔਰਗੈਂਜ਼ਾ ਦਾ ਦੁਪੱਟਾ ਥੋੜਾ ਸਲਿੱਪਰੀ ਹੁੰਦਾ ਨਾ, ਇਹ ਸਲਿੱਪਰੀ ਦੁਪੱਟਾ ਨਹੀਂ ਹੈਗਾ। ਇਹ ਬਹੁਤ ਸੋਹਣਾ ਦੁਪੱਟਾ, ਇਹਦੇ ਹਰ ਕਲਰ ਡਾਈ ਹੋ ਜਾਂਦਾ ਤੇ ਇੱਕ ਗੋਲਡਨ ਲਾਈਨ ਰਹੂਗੀ, ਇੱਕ ਜਿਵੇਂ ਹੁਣ ਮਹਿੰਦੀ ਆ ਹਨਾ, ਇਦਾਂ ਹੀ ਇਹਦੇ ਵਿੱਚ ਥੋੜੇ ਚੌੜੀਆਂ ਡੱਬੀਆਂ ਦੇ ਲਾਈਨਾਂ ਦੇ ਵਿੱਚ ਵੀ ਆਉਂਦੇ ਆ ਦੁਪੱਟੇ ਤੇ ਇਹਦਾ ਐਜ਼ ਵੀ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਦੇਖ ਸਕਦੇ ਹੋ ਸੂਟ ਇਹ ਆਪਣੇ ਕੋਲੋਂ ਰੈਡੀ ਹੋ ਕੇ ਜਾ ਰਿਹਾ। ਸੈਮੀ ਸਿਲਕ ਦਾ ਸਟੱਫ ਰਹੂਗਾ। ਜਿਹੜੀ ਚਾਕਾਂ ਦੀ ਫਿਨਿਸ਼ਿੰਗ ਆ, ਉਹ ਵੀ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਸੂਟ ਦੇ ਵਿੱਚ, ਨਿਊ ਡਿਜ਼ਾਈਨ ਦੇ ਵਿੱਚ ਬਣਿਆ ਹੋਇਆ ਸੂਟ ਇਹ। ਨੈਕਸਟ ਸੂਟ ਆਪਣੇ ਹੈਗੇ ਜੀ, ਆਪਣਾ ਫੁਲਕਾਰੀ ਦੇ ਵਿੱਚ ਸੂਟ ਰੈਡੀ ਕੀਤਾ, ਬਾਗ ਲੈ ਕੇ ਨਾ ਆਪਾਂ ਉਹਨੂੰ ਰੈਡੀ ਕੀਤਾ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਜਿਵੇਂ ਉੱਪਰ ਸਾਰੇ ਇਹਦਾ ਬਾਗ ਦਾ ਵਰਕ ਹੋਇਆ ਹੈ, ਦੇਖ ਸਕਦੇ ਹੋ ਨਾ, ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ। ਬੜੀ ਸੋਹਣੀ ਆਪਾਂ ਫਿਨਿਸ਼ਿੰਗ ਚੰਪਾ ਲੇਸ ਦੇ ਨਾਲ ਮਜੰਟਾ ਕਲਰ ਦਾ ਟੱਚ ਦੇ ਕੇ ਆਪਾਂ ਇਹਨੂੰ ਫਿਨਿਸ਼ਿੰਗ ਕੀਤਾ ਹੋਇਆ ਵਾ। ਤੇ ਨਾਲ ਇਹਦੇ ਇੱਕ ਆਪਾਂ ਸਲਵਾਰ ਬਣਾਈ ਆ ਤੇ ਇੱਕ ਬਣਾਇਆ ਆਪਾਂ ਸ਼ਰਾਰਾ। ਸ਼ਰਾਰਾ ਬਹੁਤ ਹੀ ਸੋਹਣਾ ਆਪਾਂ ਸ਼ਰਾਰੇ ਦੀ ਫਿਨਿਸ਼ਿੰਗ ਕਰਕੇ ਉਹਨੂੰ ਲੇਸਾਂ ਲਾ ਕੇ ਆਪਾਂ ਉਹਨੂੰ ਰੈਡੀ ਕੀਤਾ ਹੋਇਆ ਹੈ ਨਾ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਹੋਇਆ। ਤੇ ਦੁਪੱਟਾ ਜਿਹੜਾ ਰਹੇਗਾ ਆਪਾਂ ਬਹੁਤ ਹੀ ਪਿਆਰਾ ਜਿਹਾ ਇਹਦਾ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ ਪਿਓਰ ਚਨੌਨ ਦੇ ਵਿੱਚ, ਬੜੀ ਸੋਹਣੀ ਲੇਸਾਂ ਦੀ ਫਿਨਿਸ਼ਿੰਗ ਦੇ ਕੇ ਇੱਕ ਫੋਰ ਸਾਈਡ ਆਪਾਂ ਜਿਹੜਾ ਬਾਗ ਦੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ ਬਾਰਡਰ ਦੀ, ਹੈ ਨਾ। ਪੱਲਿਆਂ ਦੇ ਉੱਪਰ ਆਪਾਂ ਜ਼ਿਆਦਾ ਚੌੜਾ ਬਾਰਡਰ ਦਿੱਤਾ ਤੇ ਜਿਹੜਾ ਆਪਣੇ ਸਿਰ ਤੇ ਆਊਗਾ ਉਹ ਸਾਈਡ ਆਪਾਂ ਹਲਕਾ ਜਿਹਾ ਬਾਰਡਰ ਦਿੱਤੀ ਹੋਈ ਆ। ਤੁਸੀਂ ਇਹਨੂੰ ਜਿਵੇਂ ਕਿਸੇ ਵੀ ਦੁਪੱਟਾ ਸੂਟ ਨਾਲ ਜਿਵੇਂ ਫੁਲਕਾਰੀ ਵੇਅਰ ਕਰਨੀ ਹੋਵੇ ਨਾ, ਤੁਸੀਂ ਚਾਹੁੰਦੇ ਹੋ, ਇਹ ਹਲਕਾ ਸਿੰਪਲ ਸੋਬਰ ਜਿਹਾ ਇਹ ਤੁਹਾਡਾ ਦੁਪੱਟਾ ਰੈਡੀ ਹੋ ਗਿਆ। ਤੁਸੀਂ ਇਦਾਂ ਦੇ ਵੀ ਆਪਣੇ ਕੋਲ ਸੂਟ ਰੈਡੀ ਕਰਵਾ ਸਕਦੇ ਹੋ। ਇੱਕ ਆਪਾਂ ਉਹਨਾਂ ਦੇ ਹਸਬੈਂਡ ਦੀ ਜਿਵੇਂ ਬਾਸਕਟ ਰੈਡੀ ਕੀਤੀ ਆ, ਜਿਵੇਂ ਉਹਨਾਂ ਨੇ ਕੁੜਤੇ ਪਜਾਮੇ ਨਾਲ ਵੇਅਰ ਕਰਨੀ ਆ, ਇਦਾਂ ਦੇ ਵੀ ਜਿਵੇਂ ਤੁਸੀਂ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ, ਕੁੜਤੇ ਪਜਾਮੇ ਦੇ ਨਾਲ ਨਾ ਉਹਨਾਂ ਨੇ ਪਾਉਣੀ ਆ ਇਹ ਤੇ ਜਾਗੋ ਲਈ ਆਊਟਫਿਟ ਇਹ ਰੈਡੀ ਹੋਈ ਆ ਉਹਨਾਂ ਦੀ। ਤੁਸੀਂ ਇਦਾਂ ਦੇ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਪਿਓਰ ਸਿਲਕ ਦੇ ਵਿੱਚ ਬਣਿਆ ਹੋਇਆ। ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ ਹੋਇਆ ਇਹਦੇ ਤੇ। ਚਾਕ ਘੇਰੇ ਦਾ ਕੰਮ ਰਹੂਗਾ, ਵਿੱਚ ਆਪਾਂ ਮੈਰੂਨ ਕਲਰ ਦਾ ਟੱਚ ਦਿੱਤਾ ਹੋਇਆ। ਮੈਰੂਨ ਕਲਰ ਦਾ ਟੱਚ ਦੇ ਕੇ ਵਿੱਚ ਆਪਾਂ ਸਾਰੇ ਬੂਟੀ ਕੀਤੀ ਹੋਈ ਹੈ, ਚਾਕ ਘੇਰੇ ਦਾ ਕੰਮ ਤੇ ਨੈਕ ਲਾਈਨ ਦੇ ਉੱਪਰ ਬਹੁਤ ਹੀ ਸੋਹਣਾ ਵਰਕ ਨੈਕ ਦੇ ਉੱਪਰ ਕੀਤਾ ਹੋਇਆ, ਦੇਖ ਸਕਦੇ ਹੋ। ਤੇ ਥ੍ਰੈਡ ਯੂਜ਼ ਕੀਤਾ, ਫਿਨਿਸ਼ਿੰਗ ਵੀ ਆਪਾਂ ਮੈਰੂਨ ਨਾਲ ਇਹਦੀ ਕੀਤੀ ਹੋਈ ਆ ਸੂਟ ਦੀ। ਮੈਰੂਨ ਕਲਰ ਦੀ ਫਿਨਿਸ਼ਿੰਗ ਪੱਟੀ ਲਗਾ ਕੇ ਨਾ ਆਪਾਂ ਉਹਨੂੰ ਰੈਡੀ ਕੀਤਾ। ਨਾਲ ਰਹੇਗੀ ਸਲਵਾਰ ਤੇ ਇਹਦੇ ਤੇ ਆਪਾਂ ਕੋਈ ਵਰਕ ਨਹੀਂ ਕੀਤਾ ਨਾ। ਸਿਲਕ ਟੂ ਟੋਨ ਹੋਣ ਕਰਕੇ ਥੋੜਾ ਜਿਹਾ ਦੁਪੱਟੇ ਦੇ ਕਲਰ ਦਾ ਫਰਕ ਪੈ ਰਿਹਾ। ਇਹ ਭੈਣ ਨੇ ਕੁਛ ਨਹੀਂ ਆਪਣੇ ਤੋਂ ਉੱਪਰ ਲੈਸ ਗੋਟਾ ਲਵਾਇਆ, ਸਿਰਫ ਮੈਰੂਨ ਕਲਰ ਨਾਲ ਇਹਨਾਂ ਨੇ ਫਿਨਿਸ਼ਿੰਗ ਹੀ ਕਰਵਾਈ ਆ ਦੁਪੱਟੇ ਦੀ। ਬਸ ਆਪਾਂ ਸਾਰੀ ਇਹਦੇ ਮੈਰੂਨ ਕਲਰ ਨਾਲ ਫਿਨਿਸ਼ਿੰਗ ਦਿੱਤੀ ਆ। ਪਿਓਰ ਸਿਲਕ ਦੇ ਵਿੱਚ ਸੂਟ ਰਹੇਗਾ। ਇਸ ਡਿਜ਼ਾਈਨ ਦੇ ਵਿੱਚ ਵੀ ਤੁਸੀਂ ਦੇਖੇ ਹੋਣੇ ਆਪਣੇ ਕੋਲ ਬਹੁਤ ਸੂਟ ਬਣ ਗਿਆ। ਇਹ ਨਿਊ ਸ਼ੇਡ ਆ, ਮਾਊਸ ਜਿਹਾ ਕਲਰ ਆ, ਜਿਵੇਂ ਆਪਾਂ ਇਸ ਸੂਟ ਦਾ ਕਹਿ ਸਕਦੇ ਹਾਂ, ਮਾਊਸ ਕਲਰ ਦੇ ਵਿੱਚ ਇਹ ਸੂਟ ਆਪਾਂ ਰੈਡੀ ਕੀਤਾ ਹੋਇਆ ਵਾ। ਕਿਸੇ ਵੀ ਕਲਰ ਤੇ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ। ਨੈਕਸਟ ਸੂਟ ਆਪਣਾ ਬਹੁਤ ਹੀ ਸੋਹਣਾ ਸਿਲਕ ਦੇ ਵਿੱਚ ਬਣਿਆ ਹੋਇਆ ਸੂਟ ਆ, ਮੈਰੂਨ ਤੇ ਜੀ। ਇਹ ਪਿਓਰ ਕੈਵਰਡਿੰਗ ਸਿਲਕ ਦੇ ਵਿੱਚ ਬਨਾਰਸੀ ਸਟੱਫ ਰਹੇਗਾ, ਦੇਖ ਸਕਦੇ ਹੋ। ਸਿਰਫ ਆਪਾਂ ਤੁਹਾਨੂੰ ਇਹਦੀ ਫਿਨਿਸ਼ ਇਹ ਦਿਖਾ ਰਹੇ ਹਾਂ, ਸਟਾਈਲ ਹੀ ਦਿਖਾ ਰਹੇ ਹਾਂ, ਵਰਕ ਤੇ ਕੋਈ ਨਹੀਂਗਾ। ਵਿੱਚ ਆਪਾਂ ਬਹੁਤ ਸੋਹਣਾ ਕੱਟ ਮਾਰ ਕੇ ਉੱਪਰ ਪੋਟਲੀ ਬਟਨ ਲਾਏ ਹੈ, ਸੈਂਟਰ ਦੇ ਵਿੱਚ ਸਲਿੱਟ ਬਣੇ ਹੋਏ ਆ, ਸਾਈਡਾਂ ਤੇ ਸਲਿੱਟ ਰਹਿਣਗੇ ਇਹਦੇ। ਹਲਕੀ ਜਿਹੀ ਏ ਸ਼ੇਪ ਦਿੱਤੀ ਹੋਈ ਹੈ ਇਹਨੂੰ। ਚਾਕਾਂ ਦੀ ਫਿਨਿਸ਼ਿੰਗ ਆਪਾਂ ਟਿਸ਼ੂ ਦੇ ਨਾਲ ਕੀਤੀ ਹੋਈ ਆ। ਇਹਦੇ ਨਾਲ ਬਣਾਈ ਆਪਾਂ ਪੈਂਟ ਜਿਵੇਂ ਬਰੋਕੇਟ ਦੀ ਪੈਂਟ ਰਹੇਗੀ, ਬਰੋਕੇਟ ਦੀ ਤੁਸੀਂ ਪੈਂਟ ਵੀ ਆਪਣੇ ਕੋਲ ਇਦਾਂ ਬਹੁਤ ਹੀ ਸੋਹਣੇ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ। ਤੇ ਨਾਲ ਜਿਹੜਾ ਰਹੇਗਾ ਦੁਪੱਟਾ, ਉਹ ਵੀ ਬਹੁਤ ਸੋਹਣੀ ਆਪਾਂ ਨੂੰ ਫਿਨਿਸ਼ਿੰਗ ਦੇ ਕੇ ਦੁਪੱਟੇ ਨੂੰ ਰੈਡੀ ਕੀਤਾ ਹੋਇਆ ਵਾ। ਦੁਪੱਟੇ ਦੇ ਪੱਲਿਆਂ ਦੇ ਉੱਪਰ ਆਪਾਂ ਚੌੜੀ ਬਾਰਡਰ ਲਗਾਈ ਹੋਈ ਆ, ਦੇਖ ਸਕਦੇ ਹੋ। ਬਹੁਤ ਸੋਹਣੀ ਬਾਰਡਰ ਦਿੱਤੀ ਹੋਈ ਆ ਦੋਨਾਂ ਸਾਈਡਾਂ ਦੇ ਪੱਲਿਆਂ ਦੇ ਵਿੱਚ, ਹਨਾ। ਤੇ ਫੋਰ ਸਾਈਡਡ ਆਪਣੀ ਲੇਸ ਰਹੇਗੀ, ਦੇਖ ਸਕਦੇ ਹੋ। ਫੋਰ ਸਾਈਡ ਆਪਾਂ ਹਲਕੀ ਜਿਹੀ ਲੇਸ ਲਾਈ ਹੋਈ ਆ। ਰੈੱਡ ਕਲਰ ਦਾ ਆਪਾਂ ਦੁਪੱਟਾ ਕੀਤਾ, ਬਹੁਤ ਹੀ ਸੋਹਣਾ, ਜਿਵੇਂ ਇਹਨੂੰ ਆਪਾਂ ਸਟਾਈਲਿਸ਼ ਤਰੀਕੇ ਨਾਲ ਰੈਡੀ ਕੀਤਾ ਹੋਇਆ ਵਾ। ਇਦਾਂ ਦੇ ਵੀ ਤੁਸੀਂ ਆਪਣੇ ਕੋਲ ਸੂਟ ਰੈਡੀ ਕਰਵਾ ਸਕਦੇ ਹੋ। ਬੜੇ ਸਿੰਪਲ ਸੋਬਰ ਜਿਹਾ ਪਾਰਟੀ ਵੇਅਰ ਸੂਟ ਰੈਡੀ ਹੋ ਗਿਆ ਇਹ। ਪਿਓਰ ਸਿਲਕ ਗੈਬਾਰਡੀਨ ਦੇ ਵਿੱਚ ਰਹੇਗਾ, ਪਿਓਰ ਦੀ ਬਰੋਕੇਟ ਦੀ ਪੈਂਟ ਰਹੇਗੀ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਇਹ। ਇਹਦੇ ਵਿੱਚ ਵੀ ਆਪਣੇ ਕਲਰ ਆਪਸ਼ਨ ਹੈਗੇ ਨੇ, ਤੁਸੀਂ ਇਹਦੇ ਵਿੱਚ ਆਪਣੇ ਕੋਲੋਂ ਕਲਰ ਦੀ ਫੋਟੋ ਲੈ ਸਕਦੇ ਹੋ, ਆਪਾਂ ਉੱਦਾਂ ਦੇ ਵੀ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਹਾਂਜੀ, ਨੈਕਸਟ ਸੂਟ ਆਪਣਾ ਹੈਗਾ ਜੀ ਪਿਓਰ ਕਰੇਪ ਦੇ ਵਿੱਚ ਮੈਰੂਨ ਕਲਰ, ਪੈਚ ਵਰਕ ਹੋਇਆ ਹੈ ਘੇਰੇ ਦੇ ਉੱਪਰ। ਪਿੰਕ ਪੀਚ ਜਿਹਾ ਕਲਰ ਆਪਾਂ ਪੈਚ ਦੇ ਵਿੱਚ ਯੂਜ਼ ਕੀਤਾ, ਵਿੱਚ ਆਪਾਂ ਫਰੋਜੀ ਤੇ ਪੀਚ ਕਲਰ ਦੇ ਥ੍ਰੈਡ ਯੂਜ਼ ਕੀਤੇ ਆ। ਬਹੁਤ ਹੀ ਸੋਹਣਾ ਸੂਟ ਬਣਿਆ ਹੈ। ਇਹ ਬੇਟੇ ਦੇ ਜਿਵੇਂ ਭੈਣ ਨੇ ਨਾ ਆਪਣੇ ਬੇਟੇ ਦੀ ਬਰਾਤ ਤੇ ਪਾਉਣਾ ਸੂਟ, ਬਹੁਤ ਹੀ ਸੋਹਣਾ ਸੂਟ ਆ। ਨੈਕ ਦੇ ਉੱਪਰ ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ ਤੇ ਸਲੀਵਸ ਪੂਰੀਆਂ ਹੈਵੀ ਰਹਿਣਗੀਆਂ। ਸਲੀਵਸ ਦੇ ਉੱਪਰ ਆਪਾਂ ਬੂਟਾ ਦਿੱਤਾ, ਮੂਹਰੀ ਦੇ ਉੱਪਰ ਕੰਮ ਦਿੱਤਾ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਹੈ ਸੂਟ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਆ। ਤੁਸੀਂ ਇਹਨੂੰ ਵੀ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਆਪਾਂ ਪਹਿਲਾਂ ਇਹਦੇ ਵਿੱਚ ਮਜੰਟਾ ਕਲਰ 'ਚ ਵੀ ਬਣਾ ਚੁੱਕੇ ਆ, ਪਿੰਕ ਕਲਰ 'ਚ ਵੀ ਬਣਾ ਚੁੱਕੇ ਆ। ਇਹ ਹੁਣ ਆਪਣੇ ਕੋਲ ਸੂਟ ਹੈ ਮੈਰੂਨ ਕਲਰ ਦੇ ਵਿੱਚ ਆਇਆ, ਦੇਖ ਸਕਦੇ ਹੋ। ਬੜਾ ਹੀ ਬਰੀਕੀ ਜਿਹਾ ਕੰਮ ਕੀਤਾ ਹੋਇਆ ਸਾਰੇ ਸੂਟ ਦੇ ਵਿੱਚ। ਤੇ ਜਿਹੜੀ ਰਹੇਗੀ ਸਲਵਾਰ, ਉਹ ਪੂਰੀ ਹੈਵੀ ਸਲਵਾਰ, ਪੈਚ ਵਰਕ ਕਰਕੇ ਆਪਾਂ ਨਾਲ ਉਹਦੇ ਵੀ ਬੂਟਾ ਦਿੱਤਾ ਹੋਇਆ, ਦੇਖ ਸਕਦੇ ਹੋ। ਸਲਵਾਰ ਦੇ ਪੌਂਚਿਆਂ ਦੇ ਉੱਪਰ ਨਾ ਆਪਾਂ ਪੈਚ ਵਰਕ ਕਰਕੇ ਵਿੱਚ ਆਪਾਂ ਬੂਟਾ ਦਿੱਤਾ ਹੋਇਆ। ਇਹਦੇ ਨਾਲ ਆਪਾਂ ਦੋ ਦੁਪੱਟੇ ਰੈਡੀ ਕੀਤੇ ਆ। ਇੱਕ ਤਾਂ ਭੈਣ ਨੇ ਜਿਵੇਂ ਸਾਈਡ ਤੇ ਲੈਣਾ ਸੀ ਦੁਪੱਟਾ, ਜਿਹੜਾ ਪੈਚ ਦਾ ਕਲਰ ਸੀ ਪੀਚ, ਉਹ ਕਲਰ ਦਾ ਦੁਪੱਟਾ ਰੈਡੀ ਕਰਵਾਇਆ। ਉਹਦੇ ਵਿੱਚ ਆਪਾਂ ਸਿਰਫ ਬੂਟੀ ਦਿੱਤੀ ਹੈ ਤੇ ਫੋਰ ਸਾਈਡ ਆਪਾਂ ਲੇਸ ਲਗਾਈ ਹੋਈ ਆ। ਤੇ ਬਹੁਤ ਹੀ ਸੋਹਣਾ ਜਿਵੇਂ ਸਾਈਡ ਤੇ ਜਿਹੜਾ ਚਨੌਨ ਦਾ ਦੁਪੱਟਾ ਰਹੇਗਾ, ਜਿਹੜਾ ਭੈਣ ਨੇ ਸਿਰ ਤੇ ਲੈਣਾ, ਉਹ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਟਿਸ਼ੂ ਦੇ ਨਾਲ ਆਪਾਂ ਜਿਹੜੀ ਹੈਗੀ ਇਹਦੀ ਫਿਨਿਸ਼ਿੰਗ ਕੀਤੀ ਆ ਦੁਪੱਟੇ ਦੀ, ਟਿਸ਼ੂ ਦੇ ਨਾਲ ਫਿਨਿਸ਼ਿੰਗ ਕੀਤੀ ਆ। ਬਹੁਤ ਸੋਹਣਾ ਦੁਪੱਟਾ ਔਰਗੈਂਜ਼ਾ ਦੇ ਵਿੱਚ ਰੈਡੀ ਆ, ਪਿਓਰ ਕਰੇਪ ਦੇ ਵਿੱਚ ਇਹ ਸੂਟ ਰੈਡੀ ਆਪਾਂ ਕੀਤਾ ਵਾ। ਪੀਚ ਜਿਹੜਾ ਚਨੌਨ ਦਾ ਦੁਪੱਟਾ ਰਹੇਗਾ, ਜਿਹੜਾ ਸਿਰ ਤੇ ਉਹਨਾਂ ਨੇ ਲੈਣਾ, ਉਹ ਔਰਗੈਂਜ਼ਾ ਦੇ ਵਿੱਚ ਆਪਾਂ ਕੀਤਾ। ਤੁਸੀਂ ਇਦਾਂ ਦੇ ਸੂਟ ਵੀ ਆਪਣੇ ਕੋਲੋਂ, ਜਿਵੇਂ ਭੈਣਾਂ ਆਪਣੇ ਕੋਲ ਵਿਆਹ ਵਾਲੇ ਸੂਟ ਵੀ ਆਰਡਰ ਕਰਵਾਉਂਦੇ ਆ, ਹਨਾ, ਤੁਸੀਂ ਇਦਾਂ ਦੇ ਸੂਟ ਆਪਣੇ ਕੋਲੋਂ ਆਰਡਰ ਕਰਵਾ ਸਕਦੇ ਹੋ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੈ, ਫੇਸਬੁੱਕ ਤੇ ਵੀ ਆਪਣਾ ਪੇਜ ਬਣਿਆ। ਜੇ ਤੁਸੀਂ ਅਜੇ ਤੱਕ ਉਹਨੂੰ ਨਹੀਂ ਫੋਲੋ ਕਰਦੇ ਤਾਂ ਪਲੀਜ਼ ਉਹਨੂੰ ਵੀ ਫੋਲੋ ਕਰੋ। ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।